ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਆ, ਜਿਸ ਦੇ ਵਿੱਚ ਬਹੁਤ ਸੋਹਣੀ ਸੁਨੱਖੀ ਤੁਹਾਡੇ ਲਈ ਜਰਸੀ ਵੈੜ ਲੈ ਕੇ ਸੂਈ ਸਵਾਈ ਹਾਜ਼ਰ ਹੋਏ ਆ। ਤੇ ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ, ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਸੇਲ ਆਉਂਦੇ ਹੁੰਦੇ ਰਹਿੰਦੇ ਆ। ਤੇ ਬਾਕੀ ਦੀ ਗੱਲਬਾਤ ਆਪਾਂ ਬਾਈ ਜੀ ਹੁਣਾਂ ਤੋਂ ਜਾਣਕਾਰੀ ਲੈਂਦੇ ਆ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੱਡੇ ਬਾਈ।
ਬਾਈ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਗਦੇਵ ਸਿੰਘ ਜੀ, ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ ਜੀ।
ਠੀਕ ਆ ਜੀ। ਤੇ ਕਿੰਨੇ ਨਗ ਆ ਜੀ ਅੱਜ ਆਪਣੇ ਕੋਲੇ?
ਅੱਜ ਇੱਕ ਨਗ ਹੀ ਵੱਡੇ ਬਾਈ ਆਪਣੇ ਕੋਲੇ।
ਠੀਕ ਆ ਜੀ। ਤੇ ਕੀ ਡਿਟੇਲ ਆ ਜੀ ਇਹਦੀ?
ਆ ਬਾਈ, ਪਹਿਲਾ ਸੂਆ ਸੂਈ ਵੀ ਆ, ਚਾਰ ਦੰਦ ਆ ਮੂੰਹੋਂ।
ਹਾਂਜੀ।
ਬਾਈ, 12 ਤੋਂ 13 ਕਿਲੋ ਬੌਲੀ ਕੰਡੇ ਤੋਲ ਵਾਲੀ ਹੋਊਗੀ।
ਹੁਣ ਹੋਊਗੀ ਜੀ?
ਹਾਂਜੀ, ਹਾਂਜੀ ਬਾਈ।
ਕੈ ਕੁ ਦਿਨ ਹੋ ਗਏ ਸੂਈ ਨੂੰ ਜੀ?
ਆ ਬਾਈ, 31 ਤਰੀਕ ਦੀ ਸੂਈ ਹੋਈ, ਤੀਜਾ ਚੌਥਾ ਦਿਨ ਇਹਨੂੰ ਸੂਈ ਨੂੰ, ਜੇਰ ਜੂਰ ਦੀ ਜਮਾ ਓਕੇ ਹੈਗੀ।
ਠੀਕ ਆ ਬਾਈ ਜੀ, ਜੇਰ ਪੈ ਗਈ ਸਹੀ ਸਲਾਮਤ।
ਹਾਂਜੀ, ਹਾਂਜੀ ਬਾਈ, ਆਪਣੇ ਕੋਲ ਵੀਡੀਓ ਬਕਾਇਦਾ ਬਣੀ ਵੀ ਇਹਦੀ।
ਤੇ ਮਗਰ ਕੀ ਆ ਜੀ?
ਮਗਰ ਵੱਛਾ ਬਾਈ ਇਹਦੇ।
ਠੀਕ ਹੈ ਜੀ। ਚੁਆਈ ਦੀ ਸੀਲ ਠੰਡੀ ਆ ਜੀ?
ਹਾਂ, ਆਪਾਂ ਬਾਈ ਧਾਰਾਂ ਹੀ ਮਾਰ ਦਾਂਗੇ ਵੀਡੀਓ 'ਚ। ਹਾਂਜੀ ਬਾਈ।
ਠੀਕ ਆ ਬਾਈ ਜੀ। ਤੇ ਤੋਰ ਚਾਲ ਚੈੱਕ ਕਰਾ ਦਿੰਨੇ ਆ ਤੁਹਾਨੂੰ ਬਾਈ ਜੀ। ਲਓ ਜੀ, ਤੋਰ ਕੇ ਵਿਖਾਓ ਬਾਈ ਜੀ ਤਸੱਲੀ ਪਰਖ ਤੁਸੀਂ ਆਪ ਕਰਨੀ ਆ।
ਪਹਿਲਾਂ ਆਪਾਂ ਧਾਰਾਂ ਮਾਰ ਕੇ ਮੁੜ ਕੇ ਤੋਰ ਦਿੰਦੇ।
ਧਾਰਾਂ ਮਰਾਉਣੀਆਂ ਜੀ?
ਹਾਂਜੀ, ਪਹਿਲਾਂ ਧਾਰਾਂ ਮਾਰ ਦਈਏ।
ਲਓ ਬਾਈ ਜੀ, ਧਾਰਾਂ ਬਾਈ ਜੀ ਇਹਦਾ ਮਾਰ ਕੇ ਵਿਖਾ ਦਿੰਨੇ ਆ, ਨਾ ਤਾਂ ਤੁਹਾਨੂੰ ਚੁਆਈ ਦਾ ਪਤਾ ਲੱਗ ਜੂਗਾ, ਨਾ ਸੀਲ ਠੰਡੀ ਦਾ ਪਤਾ ਲੱਗ ਜੂਗਾ। ਵੱਛੀ ਆ ਮਗਰ?
ਨਹੀਂ, ਵੱਛਾ ਮਗਰ ਜੀ।
ਵੱਛਾ ਜੀ ਮਗਰ ਇਹਦੇ।
ਹਾਂਜੀ।
ਠੀਕ ਆ ਬਾਈ ਜੀ। ਲਓ ਬਾਈ ਜੀ, ਵੱਛਾ ਮਗਰ ਆ। ਬਾਈ ਜੀ ਹੁਣੀ ਧਾਰਾਂ ਵਿਖਾਉਣ ਲੱਗੇ ਆ। ਆ ਨੇੜ ਤੋਂ ਧਾਰਾਂ ਧੂਰਾਂ ਬਾਈ ਜੀ ਚੈੱਕ ਕਰ ਲਓ। ਅਗਲਿਆਂ ਥਣਾਂ ਦੀਆਂ ਬਾਈ ਧਾਰਾਂ ਮਾਰੀ ਜਾਂਦੇ ਆ। ਆ ਵੇਖੋ ਜੀ ਪਿਛਲਿਆਂ ਥਣਾਂ ਦੀਆਂ, ਵਾਕਈ ਵੈੜ ਸੀਲ ਠੰਡੀ ਆ ਬਾਈ ਜੀ। ਕੋਈ ਬਾਈ ਜੀ ਨੇ ਨਿਆਣਾ ਵੀ ਨਹੀਂ ਪਾਇਆ, ਵੈਸੇ ਹੀ ਬਹਿ ਗਏ ਆ। ਵੱਛੀ ਬਾਈ ਜ਼ਰੂਰ ਛੱਡੀ ਆ, ਵੱਛਾ ਉਹ ਛੱਡਣ ਦਾ ਹੱਕ ਵੀ ਆ ਜੀ।
ਉਹ ਤਾਂ ਬਾਈ ਛੱਡਣਾ ਪੈਂਦਾ ਇਹਨਾਂ ਤਾਜ਼ੀ ਸੂਈ ਕਰਕੇ ਹੈਗੀ।
ਆ ਜੀ ਤਾਜੀ ਸੂਈ ਵੈੜ ਆ ਜੀ।
ਹਾਂਜੀ ਬਾਈ।
ਅੱਜ ਤੀਜਾ ਚੌਥਾ ਦਿਨ ਹੀ ਸੂਈ ਨੂੰ ਦੱਸਦਾ ਹੈ ਬਾਈ ਜੀ।
31 ਤਰੀਕ ਦੀ ਸੂਈ ਵੀ ਬਾਈ।
ਛੋਟੇ ਛੋਟੇ ਸਿੰਗ ਆ।
ਘੋਨੀਆਂ ਵਰਗੀ ਆ ਵੱਡੇ ਬਾਈ।
ਹਾਂਜੀ, ਝੁੰਗਾ ਸਿੰਗ ਆ ਜੀ। ਸੀਲ ਠੰਡੀ ਵੈੜ ਆ। ਸਿੰਗਾਂ ਦਾ ਵੈਸੇ ਖਤਰਾ ਨਹੀਂ, ਕੋਈ ਮਾਰਦੀ ਨਹੀਂ, ਘੂਰਦੀ ਨਹੀਂ। ਤੇ ਤੋਰ ਚਾਲ ਇਹਦੀ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ। ਫੇਸ ਕੁਆਲਿਟੀ ਦੀ ਬਹੁਤ ਸੋਹਣੀ ਗੱਲ ਕਰਕੇ ਇਹਨੇ ਸਿੰਗ ਨਹੀਂ ਦਿਖਾਏ। ਵੱਛੀ ਦੀ ਬਰੀਡ ਚੰਗੀ, ਕੁਆਲਿਟੀ ਬਹੁਤ ਸੀਗੀ ਜੀ। ਤੇ ਬਾਈ ਕਿਸੇ ਗਰੀਬ ਘਰੋਂ ਹੀ ਲੱਗਦੀ ਆ ਨਾ?
ਹਾਂਜੀ ਹਾਂਜੀ ਬਾਈ, ਆ ਨਾ ਆਪਣੇ ਮਜ਼੍ਹਬੀ ਸਿੱਖਾਂ ਬੰਦਿਆਂ ਕੋਲ ਹੀ ਸੀਗੀ, ਉਹਨਾਂ ਸੇਵਾ ਨਹੀਂ ਕੀਤੀ ਬਾਈ।
ਹਾਂਜੀ, ਠੀਕ ਆ ਬਾਈ ਜੀ। ਆਹੀ ਕਿ ਚੰਗੇ ਸੇਵਾ ਵਾਲੇ ਘਰੇ ਹੁੰਦੀ ਵੱਛੀ, ਸਮੀ ਸਮਾਈ ਹੁੰਦੀ ਤੇ ਪੂਰੀ ਪਲ ਜਾਣਾ ਸੀ ਵਿਚਾਰੀ ਨੇ। ਚੰਗਾ ਪਸ਼ੂ ਚੰਗੇ ਘਰੇ ਹੋਵੇ ਤਾਂ ਗੱਲ ਫੇਰ ਹੀ ਬਣਦੀ ਆ। ਠੀਕ ਆ ਬਾਈ ਜੀ।
ਤੇ ਬਾਈ ਜੀ, ਕੀ ਜਾਇਜ਼ ਡਿਮਾਂਡ ਹੈ ਇਹਦੀ?
ਬਾਈ ਮੁੱਲ ਤਾਂ ਕਰਾਉਣ 50 ਕਰਾ ਲੇ ਕੋਈ, 55 ਕਰਾ ਲੇ, 48,000 ਰੁਪਏ ਹੀ ਦਵਾਂਗੇ ਵੱਡੇ ਬਾਈ।
48,000 ਦੀ ਦਿਓਗੇ?
ਹਾਂਜੀ ਬਾਈ।
ਕੋਈ ਹੋ ਜੂ ਮੌਕੇ ਤੇ ਮਾਣ ਤਾਣ?
ਬਾਈ 1500 ਦਾ ਮਾਣ ਤਾਣ ਹੀ ਹੋਊਗਾ, ਬਾਹਲਾ ਨਹੀਂ ਹੋਣਾਗਾ।
ਲਓ ਬਾਈ ਜੀ, ਕਹਿੰਦਾ ਬਾਈ ਜੀ ਦਾ ਕੋਈ 1500 ਦਾ ਮਾਣ ਤਾਨ ਜ਼ਰੂਰ ਕਰ ਦਾਂਗੇ।
ਕਿਉਂਕਿ ਵੱਡੇ ਬਾਈ ਕਿਸੇ ਹੋਰ ਬੰਦੇ ਕੋਲੇ ਹੁੰਦੀ ਨਾ, ਚੰਗੇ ਬੰਦੇ ਕੋਲੇ, ਉਹਨੇ ਇਹਦੇ 65 70,000 ਰੁਪਏ ਮੰਗਣਾ ਸੀਗਾ।
ਹਾਂਜੀ ਹਾਂਜੀ ਬਾਈ ਜੀ, ਘੋਨੀ ਹੁੰਦੀ ਤਾਂ ਮੰਗਣ ਦਾ ਹੱਕ ਵੀ ਸੀਗਾ।
ਮੰਗਣ ਦਾ ਨਹੀਂ ਬਾਈ, ਸਿੰਗਾਂ ਤੇ ਹੀ ਮੰਗ ਲੈਣਾ ਸੀ ਜੇ ਚੰਗੇ ਘਰੇ ਹੁੰਦੀ।
ਹਾਂਜੀ ਹਾਂਜੀ, ਸੰਭੀ ਹੁੰਦੀ ਤਾਂ ਫੇਰ ਤਾਂ ਹੱਕ ਸੀਗਾ, ਸਾਂਭੀ ਨਹੀਂ ਗੱਲ ਕਰਕੇ ਨੇ, ਸਾਂਭ ਸੰਭਾਲ ਦਾ ਮੁੱਲ ਪੈਂਦਾ ਬਾਈ ਜੀ।
ਹਾਂਜੀ ਹਾਂ, ਸਾਂਭੀ ਨਹੀਂ।
ਚਲੋ ਠੀਕ ਆ ਬਾਈ ਜੀ, ਐਡੀ ਮਾੜੀ ਵੀ ਵੈੜ ਹੈ ਨੀਗੀ, ਠੀਕ ਆ, ਸੋਹਣੀ ਸੁਨੱਖੀ ਆ। ਕਿਸੇ ਵੀਰ ਦੇ ਪਸੰਦ ਆਵੇ ਬਾਈ ਜੀ, ਬਾਈ ਜੀ ਉਹਨਾਂ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ।
7659892440, 7659892440।
ਠੀਕ ਆ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ ਬਾਈ ਜੀ, ਸਕਰੀਨ ਤੇ ਚੱਲੂਗਾ। ਆਪਣੀ ਵੀਡੀਓ ਸੋਹਣੀ ਲੱਗੇ ਕਿ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ, ਅੱਗੇ ਵਾਸਤੇ ਤੁਹਾਡੇ ਤੱਕ ਵੀਡੀਓ ਪਹੁੰਚ ਸਕਣ। ਤੇ ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।